12 ਦਸੰਬਰ 2024 ਦਿਨ ਵੀਰਵਾਰ ਨੂੰ ਮੌਜੂਦਾ ਸਮੇਂ ਅਤੇ ਪਿਛਲੇ ਕੁਝ ਲੰਘੇ ਸਮੇਂ ਦੇ ਵਿੱਚ Kabaddi ਦੇ ਵਿੱਚ ਬਹੁਤ ਹੀ ਚੰਗਾ ਪ੍ਰਦਰਸ਼ਨ ਕਰਨ ਅਤੇ Kabaddi ਦੇ ਵਿੱਚ ਮੱਲਾਂ ਮਾਰਨ ਵਾਲੇ ਪਿੰਡ ਜਰਗੜੀ ਦੇ ਨਾਮੀ ਕਈ ਖਿਡਾਰੀਆਂ ਨੂੰ ਵਿਸ਼ੇਸ਼ ਤੌਰ ਦੇ ਉੱਤੇ ਸਮੂਹ ਪੰਚਾਇਤ ਪਿੰਡ ਜਰਗੜੀ ਅਤੇ Kabaddi ਦੇ ਸੁਪਰਸਟਾਰ ਖਿਡਾਰੀ ਜਸਵੀਰ ਸਿੰਘ ਸੀਰਾ ਜਰਗੜੀ ਦੀ ਮੌਜੂਦਗੀ ਦੇ ਵਿੱਚ ਇਹਨਾਂ ਖਿਡਾਰੀਆਂ ਨੂੰ ਵਿਸ਼ੇਸ਼ ਤੌਰ ਦੇ ਉੱਤੇ ਸਨਮਾਨਿਤ ਕੀਤਾ ਗਿਆ। ਸੋ ਇੱਥੇ ਦੱਸਣਾ ਬਣਦਾ ਹੈ ਕਿ ਇਹਨਾਂ ਮੌਜੂਦਾ ਖਿਡਾਰੀਆਂ ਨੇ ਵਿਸ਼ੇਸ਼ ਤੌਰ ਦੇ ਉੱਤੇ Kabaddi ਦੇ ਵਿੱਚ ਵਧੀਆ ਪ੍ਰਦਰਸ਼ਨ ਕਰਨ ਦੇ ਮੱਦੇ ਨਜ਼ਰ ਪਿੰਡ ਜਰਗੜੀ ਦਾ ਨਾਮ ਰੋਸ਼ਨ ਕੀਤਾ ਹੈ, ਜਿਸ ਦੇ ਮੱਦੇ ਨਜ਼ਰ ਇਹਨਾਂ ਖਿਡਾਰੀਆਂ ਨੂੰ ਵਿਸ਼ੇਸ਼ ਤੌਰ ਦੇ ਉੱਤੇ ਪਿੰਡ ਜਰਗੜੀ ਵਿਖੇ ਸਨਮਾਨਿਤ ਕੀਤਾ ਗਿਆ। ਸੋ ਇਸ ਮੌਕੇ ਗੱਲ ਕਰੀਏ ਸਮੂਹ ਪੰਚਾਇਤ ਪਿੰਡ ਜਰਗੜੀ, ਸੁਪਰਸਟਾਰ ਖਿਡਾਰੀ ਜਸਵੀਰ ਸਿੰਘ ਸੀਰਾ ਜਰਗੜੀ, ਸਮਾਜ ਸੇਵੀ ਚਮਕੌਰ ਸਿੰਘ ਜਰਗੜੀ ਹਾਜ਼ਰ ਸਨ। ਸੋ ਇਸ ਮੌਕੇ ਗੱਲ ਕਰੀਏ ਸਤਨਾਮ ਸਿੰਘ ਸੱਤੀ Kabaddi ਖਿਡਾਰੀ, ਭਲਿੰਦਰ ਜਰਗੜੀ, ਗੁਰੀ ਜਰਗੜੀ ਅਤੇ ਗੁਰਮੀਤ ਸਿੰਘ ਸੀਤਾ ਨੂੰ ਵਿਸ਼ੇਸ਼ ਤੌਰ ਦੇ ਉੱਤੇ ਸਨਮਾਨਿਤ ਕੀਤਾ ਗਿਆ। ਸੋ ਪ੍ਰੋਗਰਾਮ ਦੇ ਅੰਤ ਦੇ ਵਿੱਚ ਇਹਨਾਂ Kabaddi ਖਿਡਾਰੀਆਂ ਨੂੰ ਵਿਸ਼ੇਸ਼ ਤੌਰ ਦੇ ਉੱਤੇ ਭੰਗੂ ਬੈਂਕੁਟ ਹਾਲ ਵਿਖੇ ਇੱਕ ਟੀ ਪਾਰਟੀ ਵੀ ਕੀਤੀ ਗਈ। ਸੋ ਆਓ ਗੱਲ ਕਰਕੇ ਵੇਖਦੇ ਹਾਂ ਇਸ ਮੌਕੇ ਮੌਜੂਦ ਕੁਝ ਪ੍ਰਮੁੱਖ ਸ਼ਖਸੀਅਤਾਂ ਨੇ ਇਸ ਸਨਮਾਨ ਸਮਾਰੋਹ ਬਾਰੇ ਕੀ ਕਿਹਾ। ਸੋ ਹਾਂਜੀ, ਇਸ ਵਕਤ ਸਾਡੇ ਦਰਮਿਆਨ ਗੱਲ ਕਰੀਏ ਆਪਾਂ ਲੁਧਿਆਣਾ ਮਲੇਰਕੋਟਲਾ ਫੈਡਰੇਸ਼ਨ ਦੇ ਮੁੱਖ ਸਰਪ੍ਰਸਤ, ਸਾਡੇ ਲੁਧਿਆਣੇ ਜ਼ਿਲ੍ਹੇ ਦੇ ਮੇਨ Kabaddi ਦੇ ਸੁਪਰਸਟਾਰ ਸੀਰਾ ਜਰਗੜੀ ਜੀ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿਉਂਕਿ ਅੱਜ ਪਿੰਡ ਜਰਗੜੀ ਦੀ ਟੀਮ ਵੱਲੋਂ ਇਹਨਾਂ ਨੂੰ ਵਿਸ਼ੇਸ਼ ਤੌਰ ਦੇ ਉੱਤੇ ਇਹਨਾਂ ਵੱਲੋਂ ਪਿੰਡ ਦੀ ਪੰਚਾਇਤ ਵੱਲੋਂ ਸਨਮਾਨਿਤ ਕੀਤਾ ਗਿਆ। ਕੀ ਕਾਰਨ ਸੀ, ਗੱਲਬਾਤ ਕਰਦੇ ਹਾਂ। ਸੀਰਾ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਪਿੰਡ ਜਰਗੜੀ ਵਿਖੇ ਅੱਜ ਪਿੰਡ ਜਰਗੜੀ ਦੀ ਜਿਹੜੀ ਟੀਮ ਆ ਉਹਨੂੰ ਸਨਮਾਨਿਤ ਕੀਤਾ ਗਿਆ, ਉਹ ਸਨਮਾਨ ਚਿੰਨ੍ਹ ਦਿੱਤੇ ਗਏ ਨੇ ਅਤੇ ਇਨਾਮੀ ਕੁਛ ਰਾਸ਼ੀ ਵੀ ਦਿੱਤੀ ਗਈ ਆ, ਕੀ ਕਹਿਣਾ ਚਾਹੁੰਦੇ ਹੋ?
ਜੋ ਸਾਡੇ ਪਿੰਡ ਦੀ ਪੰਚਾਇਤ ਆ ਜੀ, ਉਹਨੇ ਜੋ ਵੀ ਅੱਜ ਉਪਰਾਲਾ ਕੀਤਾ ਆਪਣੇ ਪਿੰਡ ਦੇ ਪਲੇਅਰਾਂ ਵਾਸਤੇ ਵੀ ਵਧੀਆ ਖੇਡਦੇ ਨੇ, 2 ਸੀਜ਼ਨ ਹੋ ਗਏ ਇਹਨਾਂ ਨੂੰ ਜੀ। ਜੋ ਮਤਲਬ ਕਨੇਚ ਟੂਰਨਾਮੈਂਟ ਹੋਇਆ, ਸੱਤੀ ਆ ਯੂਰਪ ਖੇਡ ਕੇ ਆਇਆ, ਬਹੁਤ ਵਧੀਆ ਮੈਚ ਖੇਡਿਆ, ਦਵਿੰਦਰ ਸਿੰਘ ਘਲੋਟੀ ਨੇ ਬੁਲਾਇਆ ਉੱਥੇ ਜੀ। ਤੇ ਭਲਿੰਦਰ ਹੋਣੀ ਹੋ ਗਏ, ਗੀਤੇ ਹੋਣੀ ਹੋ ਗਏ, ਜੋ ਵੀ ਆਪਣੇ ਹੈਪੀ ਜਰਗੜੀ ਹੋਣੀ ਨੇ, ਸਾਰੇ ਪੁਰਾਣੇ ਵਧੀਆ ਖੇਡ ਰਹੇ ਨੇ ਜੀ। ਪਰ ਜਿਹੜਾ ਹੁਣ ਆਪਣੇ ਲੀਗ ਦੇ ਮੈਚ ਚੱਲਦੇ ਨੇ, ਉਹ ਜੀ 6 ਵਜੇ ਨੂੰ ਸਮਾਪਤੀ ਕਰ ਦਿੰਦੇ ਆ ਜੀ ਉਹ ਮੈਚਾਂ ਦੀ।
ਠੀਕ ਹੈ।
ਵੀ ਇਹੀ ਕਹਿੰਦੇ ਆ ਵੀ ਜਿੰਨਾ ਪਲੇਅਰਾਂ ਨੂੰ ਵੱਧ ਤੋਂ ਵੱਧ ਸਹਿਯੋਗ ਮਿਲੇ, ਵੀ ਟਾਈਮ ਨਾਲ ਘਰੇ ਜਾਣ, ਆਪਦੇ ਖੁਰਾਕ ਖਾਣ, ਆਪਦਾ ਸੌਣ ਤੇ ਉਸ ਤੋਂ ਬਾਅਦ ਵਧੀਆ ਖੇਡਦੇ ਹੋਣ ਜੀ। ਇਹੀ ਹੈ ਜੀ।
ਅੱਛਾ, ਆਪਣੇ ਬਾਈ ਜੀ ਗੱਲ ਕਰੀਏ ਆਪਾਂ ਪਿੰਡ ਜਰਗੜੀ ਦੀ, ਕਿਉਂਕਿ ਜਰਗੜੀ ਪਿੰਡ ਆਪਣਾ ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਇੱਕ ਅਜਿਹਾ ਖੇਤਰ ਕਹਿ ਦਈਏ ਆਪਾਂ, ਇੱਕ ਅਜਿਹਾ ਇਲਾਕਾ ਕਹਿ ਦਈਏ, ਇੱਕ ਅਜਿਹਾ ਪਿੰਡ ਕਹਿ ਦਈਏ, Kabaddi ਦੀ ਨਰਸਰੀ ਰਹੀ ਹੈ ਪਹਿਲਾਂ ਤੋਂ।
ਹਾਂਜੀ ਜੀ, ਹਾਂਜੀ
ਤੁਸੀਂ ਹੋ ਗਏ ਤੇ ਹੋਰ ਵੀ ਬਹੁਤ ਸਾਰੇ ਜਿਹੜੇ Kabaddi ਖਿਡਾਰੀ ਨੇ ਪੂਰੇ ਵਿਸ਼ਵ ਦੇ ਵਿੱਚ ਉਹਨਾਂ ਦਾ ਨਾਂ ਰਿਹਾ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਆਪਣੇ ਸਮੇਂ ਨੂੰ ਅਤੇ ਅੱਜ ਮੌਜੂਦਾ ਸਮੇਂ ਨੂੰ, ਕੀ ਖਿਡਾਰੀਆਂ ਦੇ ਵਿੱਚ ਚੇਂਜ ਆਈ ਆ, ਕਿਸ ਤਰ੍ਹਾਂ ਦੀ ਸਥਿਤੀ ਸੀ ਉਸ ਸਮੇਂ ਦੀ Kabaddi ਦੀ ਟੀਮ ਦੇ ਵਿੱਚ ਅਤੇ ਮੌਜੂਦਾ Kabaddi ਦੀ ਟੀਮ ਦੇ ਵਿੱਚ?
ਹਾਂਜੀ। ਬਾਈ ਜੀ, ਜਿਹੜਾ ਉਹ ਟਾਈਮ ਸੀਗਾ, ਉਸ ਟਾਈਮ ਜਿੱਦਾਂ Kabaddi ਦਾ ਸੀਗਾ ਵੀ ਮੈਚ ਬਹੁਤ ਘੱਟ ਹੁੰਦੇ ਸੀਗੇ।
ਹਾਂਜੀ।
ਹੁਣ ਜ਼ਿਆਦਾ ਮੈਚ ਹੁੰਦੇ ਨੇ, ਪਲੇਅਰਾਂ ਨੂੰ ਖੇਡਣ ਦਾ ਵੀ ਮੌਕਾ ਜ਼ਿਆਦਾ ਮਿਲਦਾ, ਪਰ ਜਿੰਨਾ ਮੌਕਾ ਜ਼ਿਆਦਾ ਮਿਲ ਰਿਹਾ ਪਲੇਅਰਾਂ ਨੂੰ, ਉਨਾ ਟਾਈਮ ਨਹੀਂ ਮਿਲਦਾ। ਕੋਈ ਕਿ ਟੂਰਨਾਮੈਂਟ ਤੇ 5 ਕਬੱਡੀਆਂ ਮਿਲ ਗਈਆਂ। ਹੁਣ ਜਿੱਦਾਂ ਅਸੀਂ ਲੀਗ ਕਰਾਉਂਦੇ ਹਾਂ, ਲੀਗ ਦੇ ਵਿੱਚ 15 ਤੋਂ 20 ਕਬੱਡੀਆਂ ਦਿੰਦੇ ਹਾਂ। ਕੋਈ ਪਲੇਅਰ ਇਹ ਨਹੀਂ ਕਹਿ ਸਕਦਾ ਵੀ 5 ਕਬੱਡੀਆਂ ਸੀਗੀਆਂ, 5 ਕਬੱਡੀਆਂ ਨਾਲ ਅਸੀਂ ਹਾਰ ਕੇ ਆ ਗਏ ਜੀ।
ਹਾਂ।
ਉਹ ਅੱਗੇ ਵਾਲਾ ਸਿਸਟਮ ਨਹੀਂ ਰਿਹਾ ਹੁਣ।
ਇੱਕ ਖਿਡਾਰੀਆਂ ਨੂੰ ਕਿਵੇਂ ਦੇਖਦੇ ਹੋ? ਜਦੋਂ ਤੁਹਾਡਾ ਟਾਈਮ ਸੀਗਾ, ਅਸੀਂ ਵੀ ਤੁਹਾਨੂੰ ਵਾਚ ਕੀਤਾ, ਦੇਖਿਆ, ਦੇਖਦੇ ਰਹੇ ਹਾਂ, ਉਸ ਸਮੇਂ ਖਿਡਾਰੀ ਕਾਫੀ ਜ਼ਿਆਦਾ ਹੁੰਦੇ ਸੀਗੇ ਪਿੰਡ ਜਰਗੜੀ ਤੋਂ, ਕੀ ਮੌਜੂਦਾ ਸਮੇਂ ਦੇ ਵਿੱਚ ਵੀ ਹੈਗੇ ਨੇ ਕਿ ਜਾਂ ਕੁਛ ਮਾੜਾ ਮੋਟਾ ਅੱਗੇ ਨਾਲੋਂ ਫਰਕ ਪਿਆ?
ਜੀ। ਨਹੀਂ ਜੀ, ਚੱਲੀ ਜਾਂਦਾ ਉਦਾਂ ਹੀ, ਟਾਈਮ ਨਾਲ ਤਾਂ ਚੇਂਜ ਆਉਣਾ ਹੀ ਆ ਸਾਰਾ ਕੁਝ ਜਿੱਦਾਂ ਵੀ ਹੈਗਾ ਜੀ।
ਹਾਂ ਹਾਂ ਹਾਂਜੀ ਹਾਂ
ਕਿਉਂਕਿ ਹੁਣ ਇਹ ਆ ਜੀ, ਪਹਿਲਾਂ ਜਦੋਂ ਬਾਹਰ ਵੀ ਜਾਣ ਦਾ ਪਲੇਅਰਾਂ ਦਾ Kabaddi ਦਾ ਹੁੰਦਾ ਸੀਗਾ, ਉਸ ਵੇਲੇ ਬਹੁਤ ਔਖਾ ਹੁੰਦਾ ਸੀਗਾ।
ਹਾਂ, ਠੀਕ ਹੈ ਜੀ।
ਹੁਣ ਤਾਂ ਜਿੱਦਾਂ ਆਪਣੀ ਲੀਗ ਵੀ ਕਰਵਾ ਰਹੇ ਹਾਂ ਆਪਾਂ, ਲੀਗ ਦੇ ਵਿੱਚੋਂ ਹੁਣ 7-8 ਮੁੰਡੇ ਐਤਕੀ ਯੂਰਪ ਗਏ ਨੇ ਤੇ ਹੋਰ ਵੀ ਮਲੇਸ਼ੀਆ, ਹੋਰ ਪਾਸੇ ਨਿਊਜ਼ੀਲੈਂਡ ਗਏ ਨੇ, ਤੇ ਉਹ ਅਸੀਂ ਆਪ ਹੁਣ ਚੋਣ ਕਰ ਲੈਂਦੇ ਹਾਂ ਜੀ ਵੀ ਹਾਂ ਮੁੰਡੇ ਵਧੀਆ ਨੇ ਹੁਣ।
ਹੂੰ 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 ਠੀਕ ਹੈ। ਹਾਂ
ਨਹੀਂ ਸਾਡੇ ਟਾਈਮ ਤਾਂ ਜੀ ਬਹੁਤ ਔਖਾ ਹੁੰਦਾ ਸੀ, ਕਹਿੰਦੇ ਪਲੇਅਰ ਹੀ ਨਹੀਂ ਇੱਧਰ ਤੋਂ ਜਾਂਦਾ ਹੀ ਨਹੀਂ ਕੋਈ ਬਾਹਰ।
ਹਾਂ ਹਾਂ।
ਆਹ ਸੀਗਾ
ਅੱਛਾ, ਤੁਹਾਡੀ ਪੀੜ੍ਹੀ ਨੂੰ ਜਿਸ ਤਰ੍ਹਾਂ ਗਾਹਾਂ ਤੋਰਦੇ ਨੇ, ਜਿਸ ਤਰ੍ਹਾਂ ਉਹ ਮੁੰਡਾ ਆਹ ਆਪਣੇ 4-5 ਸਾਲ ਤੋਂ ਅਸੀਂ ਵੀ ਇਹਨਾਂ ਦਾ ਕਾਫੀ ਨਾਂ ਸੁਣਿਆ, ਸੱਤੀ ਜਰਗੜੀ, ਹੈ ਨਾ, ਤੇ ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਜੀ।
ਇਹਦੇ ਵਿੱਚ ਕੀ ਗੁਣ ਹੈਗੇ ਨੇ ਤੁਹਾਡੇ ਵਰਗੇ, ਜਾਂ ਜਿਸ ਤਰ੍ਹਾਂ ਜਿਹੜੇ ਟਾਈਮ ਤੁਸੀਂ ਖੇਡਦੇ ਸੀ, ਕੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵਾਂਗੂ ਪਿੰਡ ਜਰਗੜੀ ਦਾ ਨਾਮ ਰੋਸ਼ਨ ਕਰਨ ਦੇ ਹੈਗਾ ਜੀ ਸਮਰੱਥ?
ਨਹੀਂ ਜੀ, ਹੁਣੇ ਕਰ ਰਿਹਾ ਇਹ ਜੀ, ਵੈਸੇ ਬਹੁਤ ਨਾਂ ਬਹੁਤ ਰੋਸ਼ਨ ਕਰ ਰਿਹਾ।
ਠੀਕ ਹੈ।
ਯੂਰਪ ਖੇਡ ਕੇ ਆਇਆ ਜੀ, ਯੂਰਪ ਖੇਡਿਆ, ਉੱਥੇ ਵਧੀਆ ਖੇਡਿਆ ਤੇ ਉਰੇ ਮੈਂ ਸਾਰੇ ਵਧੀਆ ਖੇਡਦਾ ਜੀ।
ਹਾਂ। ਹੂੰ।
ਕਿਉਂਕਿ ਟਾਈਮ ਨਾਲ ਤਾਂ ਤੁਹਾਨੂੰ ਪਤਾ ਹੀ ਆ ਜੀ, ਉਦੋਂ ਕਹਿਣ ਨਾਲ ਆਈ ਜਾਣਾ ਜਾਈ ਜਾਣਾ, ਸੱਤੀ ਤੋਂ ਬਾਅਦ ਹੋਰ ਆ ਜਾਣੇ ਨੇ ਜੀ, ਸੱਤ ਤੋਂ ਬਾਅਦ ਇਹ ਆ ਗਏ।
ਹਾਂ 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 ਜੀ।
ਇਹੀ ਆ ਵੀ ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿੱਦਾਂ ਚੱਲ ਰਿਹਾ ਲੜੀ ਲੜੀ ਇੱਦਾਂ ਚੱਲੀ ਜਾਏ ਵਧੀਆ ਸਾਰਾ ਕੁਛ।
ਹਾਂਜੀ, ਯਾਨੀ ਮੌਜੂਦਾ ਸਮੇਂ ਦੇ ਵਿੱਚ ਜਾਂਦੀ ਸੱਤੀ ਸਾਂਭ ਰਿਹਾ ਬਾਗਡੋਰ ਜਰਗੜੀ ਪਿੰਡ ਦੀ ਹੈ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਸਾਂਭ ਰਿਹਾ ਜੀ।
ਠੀਕ ਆ, ਠੀਕ ਆ।
ਹਾਂਜੀ।
ਸੋ ਦੋਸਤੋ, ਇਹ ਸਨ ਆਪਣੇ ਸੁਪਰਸਟਾਰ Kabaddi ਖਿਡਾਰੀ ਸੀਰਾ ਜਰਗੜੀ, ਕਿਉਂਕਿ ਵਿਸ਼ੇਸ਼ ਤੌਰ ਦੇ ਉੱਤੇ ਇਹ ਵੀ ਅੱਜ ਨਾਲ ਸੀਗੇ। ਸਮੂਹ ਪੰਚਾਇਤ ਪਿੰਡ ਜਰਗੜੀ ਵੱਲੋਂ ਮੌਜੂਦਾ ਸਮੇਂ ਦੇ ਜਿਹੜੇ ਸੁਪਰਸਟਾਰ ਖਿਡਾਰੀ ਨੇ, ਜਿਹੜੇ ਜਰਗੜੀ ਪਿੰਡ ਨੂੰ ਅੱਗੇ ਤੋਰ ਰਹੇ ਨੇ, ਨਾਮ ਰੋਸ਼ਨ ਕਰ ਰਹੇ ਨੇ, ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ, ਗੱਲਬਾਤ ਕੀਤੀ ਆ। ਸੋ ਇਸ ਵਕਤ ਸਾਡੇ ਦਰਮਿਆਨ ਚਮਕੌਰ ਸਿੰਘ ਜਰਗੜੀ ਉਹ ਮੌਜੂਦ ਨੇ, ਕਿਉਂਕਿ ਵਿਸ਼ੇਸ਼ ਤੌਰ ਦੇ ਉੱਤੇ ਵੱਡਾ ਉਪਰਾਲਾ, ਇਹਨਾਂ ਦਾ ਵੀ ਯੋਗਦਾਨ ਆ। ਹਾਂਜੀ ਚਮਕੌਰ ਸਿੰਘ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਅੱਜ Kabaddi ਦੇ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਗਿਆ ਸਮੂਹ ਪੰਚਾਇਤ ਵੱਲੋਂ, ਕਿਵੇਂ ਦੇਖਦੇ ਹੋ, ਆਪਣੇ ਵੱਲੋਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਵੋਗੇ?
ਅਸੀਂ ਅੱਜ ਜੋ ਮੇਰੇ ਪਿੰਡ ਦੇ Kabaddi ਖਿਡਾਰੀ ਨੇ, ਇਹਨਾਂ ਸਾਰੇ ਰਲ ਕੇ ਖੇਡ ਰਹੇ ਨੇ, ਇਹਨਾਂ ਦਾ ਬਹੁਤ ਧੰਨਵਾਦ ਆ। ਤੇ ਆਪਣੇ ਸਤਨਾਮ ਸਿੰਘ ਜੀ ਸੱਤੀ ਜੋ ਕਿ ਵਧੀਆ ਪ੍ਰਦਰਸ਼ਨ ਕਰ ਰਹੇ ਨੇ, ਇਹਨਾਂ ਦੀ ਖੇਡ ਤੋਂ ਵੀ ਅਸੀਂ ਖੁਸ਼ ਹਾਂ। ਸਾਰੇ ਖਿਡਾਰੀਆਂ ਦੀ ਖੇਡ ਤੋਂ ਖੁਸ਼ ਹਾਂ ਜਿਹੜੇ ਵਧੀਆ ਖੇਡ ਰਹੇ ਨੇ। ਅੱਜ ਜੋ ਨਸ਼ਿਆਂ ਦਾ ਦੌਰ ਚੱਲ ਰਿਹਾ, ਅੱਜ ਜੋ ਚਿੱਟੇ ਦਾ ਦੌਰ ਚੱਲ ਰਿਹਾ, ਸਰਕਾਰਾਂ ਉਹਦੇ ਵੱਲ ਉਹਨਾਂ ਜਾਂ ਸਮਾਜ ਵੀ ਉਹਨਾਂ ਧਿਆਨ ਨਹੀਂ ਦੇ ਰਿਹਾ। ਸਮਾਜ ਸਮਾਂ ਉਲਟਾ ਸਾਡੇ ਭਰਾ ਨਸ਼ਾ ਸਾਡੇ ਬੱਚਿਆਂ 'ਚ ਦੇ ਰਹੇ ਨੇ, ਉਹਦੇ ਲਈ ਅਸੀਂ ਚਿੰਤਤ ਹਾਂ। ਪਰ ਇਹ ਜਿਹੜੇ ਸਾਡੇ ਬੱਚੇ ਨੇ, ਖਿਡਾਰੀ ਨੇ, ਇਹ ਉਸ ਪਾਸਿਓਂ ਹਟ ਕੇ ਚੰਗੇ ਪਾਸੇ ਮਤਲਬ ਮਿਹਨਤ ਕਰਕੇ ਸਾਡੇ ਪਿੰਡ ਦਾ ਨਾਮ ਵੀ ਰੋਸ਼ਨ ਕਰ ਰਹੇ ਨੇ Kabaddi ਖੇਡ ਕੇ। ਜਿਵੇਂ ਪਹਿਲਾਂ ਸਮਿਆਂ ਦੇ ਵਿੱਚ ਸਾਡਾ ਵੀਰ, ਸਾਡਾ ਭਰਾ ਸੀਰਾ ਜਰਗੜੀ, ਗੋਗੀ ਜਰਗੜੀ ਤੇ ਨਿੱਕਾ ਜਰਗੜੀ, ਆਪਣੇ ਸਾਰੇ ਕਿੰਨੇ ਸਾਡੇ ਪਿੰਡ ਦੇ ਖਿਡਾਰੀ ਸੀਗੇ, ਪਰ ਖਿਡਾਰੀ ਪਹਿਲਾਂ ਨਾਲੋਂ ਗਿਣਤੀ 'ਚ ਘਟੇ ਨੇ, ਪਰ ਜਿਹੜੀ ਇਹਨਾਂ ਦੀ ਮਿਹਨਤ ਆ ਉਹ ਕਰ ਰਹੇ ਨੇ, ਉਹਦੇ ਨਾਲ ਸਾਡੇ ਪਿੰਡ ਦਾ ਨਾਮ ਇਹਨਾਂ ਨੇ ਚਮਕਾਇਆ। ਸਾਡੇ ਪਿੰਡ ਦੀ ਪੰਚਾਇਤ, ਸਰਪੰਚ ਸਰਦਾਰ ਪਵਿੱਤਰ ਸਿੰਘ ਜੀ, ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਉਹਨਾਂ ਦੀ ਪੰਚਾਇਤ ਨੇ ਇਹਨਾਂ ਨੂੰ ਅੱਜ ਸਨਮਾਨਿਤ ਕਰਨ ਦਾ ਜੋ ਉਪਰਾਲਾ ਕੀਤਾ, ਅਸੀਂ ਉਹਦੇ ਲਈ ਪੰਚਾਇਤ ਦੇ, ਮੌਜੂਦਾ ਪੰਚਾਇਤ ਦੇ ਧੰਨਵਾਦੀ ਹਾਂ। ਤੇ ਅੱਗੇ ਤੋਂ ਖਿਡਾਰੀਆਂ ਨੂੰ ਵੀ ਇਹੀ ਅਸੀਂ ਤਾਂ ਉਹ ਕਰਦੇ ਹਾਂ, ਮਤਲਬ ਇਹੀ ਸਾਡੀ ਭਾਵਨਾ ਵੀ ਅਸੀਂ ਇਹਨਾਂ ਦੇ ਨਾਲ ਰਹਾਂਗੇ। ਜੋ ਵੀ ਇਹਨਾਂ ਨੂੰ ਮਤਲਬ ਜਿੰਨਾ ਕੁ ਅਸੀਂ ਇਹਨਾਂ ਦੀ ਸਹਾਇਤਾ ਕਰਨ ਦੇ ਯੋਗ ਤਾਂ ਨਹੀਂ, ਪਰ ਜਿੰਨੀ ਕੁ ਸਾਨੂੰ ਹੈਗੀ, ਮਤਲਬ ਪ੍ਰਮਾਤਮਾ ਨੇ ਜੋ ਸਾਨੂੰ ਬਲ ਦਿੱਤਾ, ਬਲ ਬਖਸ਼ਿਆ, ਉਨੀ ਕੁ ਅਸੀਂ ਇਹਨਾਂ ਦੇ ਨਾਲ ਦਿਨ ਰਾਤ ਇਹਨਾਂ ਦੀ ਮਦਦ ਕਰਾਂਗੇ। ਧੰਨਵਾਦ।
ਸ਼ੁਕਰੀਆ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ।